ਤੋਂ ਅੱਗੇ ਮੈਂ ਉੱਥੇ ਵੀ ਬੇਨਤੀ ਕਰਕੇ ਆਇਆ, ਆ ਜਿਹੜਾ ਮਹੀਨਾ ਨਾ, ਆ ਜਿਹੜੇ ਦਿਨ ਨੇ ਬਾਬਾ ਈਸ਼ਰ ਸਿੰਘ ਜੀ Rara Sahib ਵਾਲੇ, ਉਹਨਾਂ ਦੀ ਵੀ ਬਰਸੀ ਦੇ ਦਿਨ ਚੱਲਦੇ ਨੇ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੀ ਬਰਸੀ ਵੀ ਕੱਲ ਤੋਂ ਸ਼ੁਰੂ ਹੋ ਜਾਣੀ ਹੈ। ਇੱਧਰ ਪੱਚੀ ਨੂੰ ਛੱਬੀ ਨੂੰ ਭੋਗ ਪੈਣਗੇ Rara Sahib, ਕੱਲ ਨੂੰ ਪੱਚੀ ਨੂੰ ਨਾਨਕਸਰ ਸਾਹਿਬ ਸਮਾਗਮ ਆਰੰਭ ਨੇ, ਉਨੱਤੀ ਨੂੰ ਭੋਗ ਪੈਣੇ ਨੇ। ਭਾਗਾਂ ਵਾਲੇ ਮੱਥਾ ਟੇਕ ਲੈਂਦੇ ਨੇ ਵੀ ਧੰਨ ਗੁਰੂ ਨਾਨਕ ਜੀ ਉਹ ਵੇਲੇ ਤੇ ਨਹੀਂ ਆਏ ਸਰੀਰ ਕਰਕੇ, ਆਪਾਂ ਆਪਣਾ ਜਿਹੜਾ ਜਨਮਾਂ ਬਾਅਦ ਵਿੱਚ ਹੋਇਆ ਰੱਬ ਦੇ ਪਿਆਰੇ ਨਿਹਾਲ ਕਰਕੇ ਸਰੀਰ ਕਰਕੇ ਓਹਲਾ ਦੇ ਗਏ। ਪਰ ਮੇਰੇ ਮਾਲਕਾ ਕਿਤੇ ਉਦੋਂ ਸੰਸਾਰ ਵਿੱਚ ਘੱਲ ਦਿੰਦਾ ਨਾ ਸਾਨੂੰ, ਆਪਾਂ ਵੀ ਦਰਸ਼ਨ ਕਰ ਲੈਂਦੇ। ਆਖੋ ਸਤਨਾਮ
ਸ੍ਰੀ waheguru.
ਅੱਜ ਉਹਨਾਂ ਦੀਆਂ ਆਡੀਓ ਵੀਡੀਓ ਸੁਣ ਕੇ ਗੁਜ਼ਾਰਾ ਕਰਦੇ ਨੇ ਪ੍ਰੇਮ ਵਾਲੇ। ਭੋਰਾ ਸਾਹਿਬ ਜਾਇਓ, Rara Sahib ਮੱਥਾ ਟੇਕਿਓ, ਇਦਾਂ ਲੱਗੇਗਾ ਜਿਵੇਂ ਬਾਬਾ ਈਸ਼ਰ ਸਿੰਘ ਜੀ ਨੂੰ ਮਿਲ ਕੇ ਆਉਂਦੇ ਆ। ਆਖੋ ਸਤਨਾਮ
ਸ੍ਰੀ waheguru.
ਭੋਰਾ ਸਾਹਿਬ ਵਿੱਚ ਮੱਥਾ ਟੇਕਿਓ, ਇਦਾਂ ਲੱਗੇਗਾ ਜਿਵੇਂ ਗੱਲਾਂ ਕਰਕੇ ਆਏ ਆ ਸੰਤ ਮਹਾਰਾਜ ਨਾਲ, ਇਦਾਂ ਲੱਗਦਾ। ਜਿਹੜਾ ਸੰਸਾਰ ਦਾ ਮੋਹ ਆ ਭੁੱਲ ਜਾਂਦਾ, ਘਟ ਜਾਂਦਾ ਦੁਨੀਆਦਾਰੀ ਦਾ ਮੋਹ। ਨਾਮ ਦਾ ਰੰਗ ਇੰਨਾ ਗੂੜਾ, ਇਹਦਾ ਅਸਰ ਇੰਨਾ ਹੁੰਦਾ, ਮਨ ਰੰਗਿਆ ਜਾਵੇ। ਮੈਂ ਜਿਹੜੀ ਬੇਨਤੀ ਕਰਦਾ ਪਿਆ, ਸਾਰੇ ਨਹੀਂ ਸ਼ਰਧਾਵਾਨ ਹੁੰਦੇ। ਆ ਬੈਰਾਗ ਦੀਆਂ ਗੱਲਾਂ ਬੜੇ ਲੋਕਾਂ ਦੇ ਉੱਤੋਂ ਉੱਤੋਂ ਲੰਘ ਜਾਂਦੀਆਂ ਨੇ। ਬਾਬਾ ਜੀ ਕਿਹੜੇ ਬਾਬਾ ਜੀ, ਕਿਹੜੀ ਬਰਸੀ, ਕਿਹੜਾ ਸਮਾਗਮ, ਕਿਹੜੇ ਬਾਬਾ ਕੇਹਰਦਾਸ ਜੀ। ਬਹੁਤਿਆਂ ਨੂੰ ਇਦਾਂ ਹੀ ਆ, ਖਿਮਾ ਕਰਿਓ। ਜਿਨ੍ਹਾਂ ਨੂੰ ਪ੍ਰੇਮ ਜਾਗਦਾ ਉਹ ਕਹਿੰਦੇ ਨੇ ਮਹਾਂਪੁਰਸ਼ਾਂ ਨੇ ਕਿਰਪਾ ਹੀ ਬੜੀ ਵੱਡੀ ਕੀਤੀ। ਆਖੋ ਸਤਨਾਮ
ਸ੍ਰੀ waheguru.
ਮੈਂ ਜਿੱਥੋਂ ਬੇਨਤੀ ਆਰੰਭ ਕੀਤੀ ਹੈ ਨਾ, ਕੋਈ ਕਥਾਵਾਚਕ ਮਿਲੇ, ਕੋਈ ਰਾਗੀ ਢਾਡੀ ਮਿਲੇ, ਪੁੱਛਿਓ ਇਹ ਰੰਗ ਕਿਵੇਂ ਲੱਗਿਆ, ਇਹ ਪ੍ਰੇਮ ਕਿਵੇਂ ਜਾਗਿਆ। ਪ੍ਰੇਮ ਵਾਲੇ ਕਹਿਣਗੇ ਫਲਾਣੇ ਮਹਾਂਪੁਰਸ਼ ਜਾਂ ਮੈਂ ਬਾਬਾ ਜੀ ਫਲਾਣੇ ਗ੍ਰੰਥੀ ਸਿੰਘ ਸਾਡੇ ਪਿੰਡ ਆਏ, ਉਹਨਾਂ ਨੇ ਮੈਨੂੰ ਜਪਜੀ ਸਾਹਿਬ ਪੜ੍ਹਨਾ ਸਿਖਾਇਆ ਸੀ। ਆਖੋ ਸਤਨਾਮ
ਸ੍ਰੀ waheguru.
ਇਹ ਵੀ ਕਹਿੰਦੇ ਆ ਪ੍ਰੇਮ ਵਾਲੇ ਆ ਰੰਗ ਬਰਸਾ ਕੇ ਸਰੀਰ ਕਰਕੇ ਤੁਰ ਜਾਂਦੇ ਨੇ, ਓਹਲਾ ਦੇ ਜਾਂਦੇ ਨੇ। ਕੱਲ ਆਪ ਜੀ ਨੇ ਵੇਖਿਆ ਹੋਣਾ ਸੋਸ਼ਲ ਮੀਡੀਆ ਤੇ ਲਾਈਵ ਚ ਟੈਲੀਕਾਸਟ ਸੀ ਅੰਤਮ ਅਰਦਾ ਸੰਸਕਾਰ, ਅੰਤਮ ਬਾਬਾ ਸਤਨਾਮ ਸਿੰਘ ਜੀ ਔਲਖ ਵਾਲੇ, ਉਹਨਾਂ ਦਾ ਕੱਲ ਦੇਹਾਂਤ ਹੋ ਗਿਆ।
ਉਹਨਾਂ ਨੇ ਬੜੀ ਵਾਰੀ ਮੇਰੇ ਨਾਲ ਕੀਰਤਨ ਦੀ ਹਾਜ਼ਰੀ, ਮੇਰੇ ਤੋਂ ਪਹਿਲਾਂ ਕਈ ਜਗ੍ਹਾ ਤੇ ਮੈਂ ਮਿਲਿਆ ਉਹਨਾਂ ਨੂੰ। ਬਸ ਅਟੈਕ ਹੋਇਆ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਭਾਣਾ ਵਰਤ ਜੇ। ਜਿਹੜੇ ਗੁਰੂ ਘਰ ਉਹ ਗ੍ਰੰਥੀ ਦੀ ਡਿਊਟੀ ਕਰਦੇ ਸੀ, ਕਹਿੰਦੇ ਨਿਤਨੇਮ ਹੋ ਗਿਆ। ਬਾਬਾ ਜੀ ਸੱਤ ਵਜੇ ਸੰਗਤ ਨੂੰ ਦੱਸਿਆ ਵੀ ਆਹ ਭਾਣਾ ਵਾਪਰ ਗਿਆ। ਉਹ ਦਾਖਲ ਸੀ, ਉਹ ਐਡਮਿਟ ਸੀ ਹਸਪੀਟਲ ਵਿੱਚ। ਜਿਹੜੇ ਸਿੰਘ ਨੇ ਉਹਨਾਂ ਦੀ ਜਗ੍ਹਾ ਨਿਤਨੇਮ ਕੀਤਾ, ਅਰਦਾਸ ਕੀਤੀ, ਨਿਤਨੇਮ ਦਾ ਭੋਗ ਪਾ ਕੇ ਬਾਬਾ ਜੀ ਫੇਰ ਸੰਗਤਾਂ ਨੂੰ ਬੇਨਤੀ ਕੀਤੀ ਵੀ ਆਹ ਭਾਣਾ ਬੀਤ ਗਿਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਿਰ ਤਰਸਦੇ ਰਹਿ ਜਾਂਦੇ ਨੇ ਮੇਰੇ ਵਰਗੇ, ਖਿਮਾ ਕਰਿਓ ਵੀ ਅਸੀਂ ਨਾਲ ਵੀ ਰਹੇ, ਅਸੀਂ ਕਦਰ ਹੀ ਨਹੀਂ ਪਾਈ, ਅਸੀਂ ਆਕੜਾਂ ਹੀ ਕਰਦੇ ਰਹੇ। ਨਹੀਂ, ਜਿਹੜਾ ਪ੍ਰੇਮ ਵਾਲਾ ਨਾ, ਪ੍ਰੇਮ ਵਾਲਾ, ਉਹ ਤੇ ਹਰ ਵੇਲੇ ਚਾਹੁੰਦਾ ਮੈਨੂੰ ਦਰਸ਼ਨ ਹੁੰਦੇ ਰਹਿਣ, ਹਰ ਵੇਲੇ। ਆ ਮਿੱਠੇ ਬੋਲ, ਮਿੱਠੀ ਕਥਾ ਅੱਜ ਵੀ ਤਰਸਦੇ ਨੇ ਪ੍ਰੇਮ ਵਾਲੇ ਵੀ ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਇਦਾਂ ਕੀਰਤਨ ਕਰਨ। ਭੋਰਾ ਸਾਹਿਬ ਜਾਂਦੇ ਹੋ ਨਾ, ਜਦੋਂ ਬਾਹਰ ਬਹਿੰਦੇ ਹੋ ਜਾ ਕੇ, ਬਾਬਾ ਈਸ਼ਰ ਸਿੰਘ ਜੀ ਦੀ ਆਡੀਓ ਚੱਲਦੀ ਹੁੰਦੀ ਆ, ਉੱਥੇ ਦੀਵਾਨ ਚੱਲਦਾ ਹੁੰਦਾ। ਭੋਰਾ ਸਾਹਿਬ ਦੇ ਅੱਗੇ ਇਦਾਂ ਬੈਠੇ ਹੁੰਦੇ ਨੇ ਜਿਵੇਂ ਦੀਵਾਨ ਵਿੱਚ ਬੈਠੇ ਹੋਣ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਗੱਲ ਪ੍ਰੇਮ ਦੀ ਕਰਦਾ ਪਿਆ, ਜਿਹੜਾ ਸ਼ਰਧਾਵਾਨ ਆ। ਬਾਕੀ ਗੱਲਾਂ ਵਾਲੇ ਤੇ ਬੜੀਆਂ ਗੱਲਾਂ ਕਰਨਗੇ ਜੀ, ਉੱਥੇ ਜੁੱਤਿਆਂ ਦੀ ਪੂਜਾ ਹੁੰਦੀ ਹੈ, ਉੱਥੇ ਜੋੜਿਆਂ ਨੂੰ ਮੱਥਾ ਟੇਕਿਆ ਜਾਂਦਾ, ਉੱਥੇ ਚੋਲੇ ਪਏ ਨੇ ਜੀ। ਓਏ ਤੁਸੀਂ ਆਪਣੇ ਬਾਪੂ ਦੀਆਂ ਨਿਸ਼ਾਨੀਆਂ ਸਾਂਭ ਕੇ ਰੱਖਦੇ ਆ? ਘਰਾਂ ਵਿੱਚ ਜਾਓ, ਲਓ ਜੀ ਆਹ ਸਾਡੇ ਬਾਪੂ ਦਾ ਆ ਰੇਡੀਓ ਪਿਆ, ਆਹ ਸਾਡੇ ਬਾਪੂ ਦੀ ਐਨਕ ਪਈ ਆ। ਨਿਸ਼ਾਨੀਆਂ ਨੇ ਪੁੱਤ ਲਈ, ਰੱਬ ਦੇ ਪਿਆਰਿਆਂ ਦੀਆਂ ਨਿਸ਼ਾਨੀਆਂ ਨੇ ਪ੍ਰੇਮ ਵਾਲਿਆਂ ਲਈ, ਜਿਨ੍ਹਾਂ ਦਾ ਮਨ ਵੈਰਾਗੀ, ਜਿਨ੍ਹਾਂ ਨੂੰ ਰੰਗ ਚੜਿਆ, ਜਿਹੜੇ ਉਹਨਾਂ ਵਾਂਗ ਸਮਾਧੀ ਲਾ ਕੇ ਬਹਿਣ ਲੱਗ ਪਏ, ਜਿਹੜੇ waheguru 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 ਜਪਣ ਲੱਗ ਪਏ, ਜਿਨ੍ਹਾਂ ਨੂੰ ਇਹ ਗਿਆਨ ਹੋ ਗਿਆ ਸਤ ਸੰਗਤ ਬਾਝੋਂ ਜੀ, ਉਹ ਤੇ ਫਿਰ ਮਿਲ ਕੇ।